ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮੰਡੀ ਰੋਡ ਤੇ ਦੁਕਾਨਦਾਰਾਂ ਵੱਲੋਂ ਅੱਤ ਦੀ ਪੈ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਰਾਹਗੀਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਇਆ ਗਿਆ। ਇਸ ਮੌਕੇ ਰਾਹਗੀਰਾਂ ਵੱਲੋਂ ਬੜੇ ਹੀ ਸਤਿਕਾਰ ਨਾਲ ਲੰਗਰ ਛਕਿਆ ਅਤੇ ਠੰਡਾ ਮਿੱਠਾ ਜਲ ਪੀ ਕੇ ਗਰਮੀ ਤੋਂ ਰਾਹਤ ਮਹਿਸੂਸ ਕੀਤੀ। ਫਗਵਾੜਾ ਤੋਂ ਸਰਜੀਤ ਸਿੰਘ ਸੋਨੀ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੈ ਸ਼੍ਰੀ ਰਾਮ ਜੀ। ਅੱਜ ਮੰਡੀ ਰੋਡ ਤੇ ਮੋਹਨ ਫਾਸਟ ਫੂਡ ਕੋਲ ਸਾਰੇ ਦੁਕਾਨਦਾਰ ਭਰਾਵਾਂ ਨਾਲ ਅੱਜ ਆਪਣਾ ਕੜੀ ਚੌਲ ਔਰ ਠੰਡੇ ਪਾਣੀ ਦੀ ਛਬੀਲ ਲਗਾਈ ਗਈ, ਕਿਉਂਕਿ ਗਰਮੀ ਬਹੁਤ ਚੱਲ ਰਹੀ ਆ। ਇਹ ਭਲਾ ਹੀ ਆ ਜੀ ਪਾਣੀ ਪਿਲਾਉਣਾ, ਔਰ ਅਸੀਂ ਚਾਹੁੰਦੇ ਹਰ ਕੋਈ ਇਹ ਕੰਮ ਕਰੇ, ਪੁੰਨ ਆ ਜੀ ਇਹ। ਜੈ ਸ਼੍ਰੀ ਰਾਮ।